ਜਦੋਂ ਮਨੁੱਖ ਕਰਤੇ ਨੂੰ ਯਾਦ ਕਰਦਾ ਹੈ, ਕਰਤੇ ਦੀ ਵਡਿਆਈ ਕਰਦਾ ਹੈ, ਕਰਤੇ ਦੀ ਸ਼ੋਭਾ ਕਰਦਾ ਹੈ, ਤੇ ਗੁਰੂ ਸਾਹਿਬ ਕਹਿੰਦੇ ਨੇ ਹਿਰਦਾ ਕਠੋਰ ਨਹੀਂ ਰਹਿੰਦਾ ਫਿਰ ਉਹਦਾ। ਹਿਰਦਾ ਬੜਾ ਨਿਰਮਲ ਬਣ ਜਾਂਦਾ, ਹਿਰਦਾ ਬੜਾ ਨਿਮਰਤਾ ਵਾਲਾ ਬਣ ਜਾਂਦਾ ਵਾ। ਅੱਜ ਸਫਰੇ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਬਹੁਤ ਹੀ ਪਿਆਰੇ ਸੇਵਕ ਭਾਈ ਸਾਹਿਬ ਭਾਈ ਸੰਗਤ ਸਿੰਘ ਜੀ ਦਾ ਅੱਜ ਸ਼ਹੀਦੀ ਦਿਹਾੜਾ ਹੈ। ਵੇਖੋ, ਮੈਂ ਕਈ ਵਾਰੀ ਗੱਲ ਕਰਦਾ ਹੁੰਦਾ ਕਿ ਜੰਗ ਦੇ ਮੈਦਾਨ ਦੇ ਵਿੱਚ ਨਾ ਸਰੀਰ ਨਹੀਂ ਲੜਦੇਗੇ, ਜੰਗ ਦੇ ਮੈਦਾਨ ਦੇ ਵਿੱਚ ਹਥਿਆਰ ਨਹੀਂ ਲੜਿਆ ਕਰਦੇਗੇ, ਜੰਗ ਦੇ ਮੈਦਾਨ ਦੇ ਵਿੱਚ ਤੋਪਾਂ ਨਹੀਂ ਲੜਿਆ ਕਰਦੀਆਂ ਗਾ। ਆਪਾਂ ਕਹਾਂਗੇ ਫਿਰ ਜੰਗ ਦੇ ਮੈਦਾਨ ਵਿੱਚ ਲੜਦਾ ਕੌਣ ਹੈ? ਜੰਗ ਦੇ ਮੈਦਾਨ ਦੇ ਵਿੱਚ ਜਜ਼ਬਾ ਲੜਦਾ ਹੈ। ਤੇ ਅਗਲੀ ਗੱਲ, ਜੰਗ ਦੇ ਮੈਦਾਨ ਦੇ ਵਿੱਚ ਮੈਂ ਲਫ਼ਜ਼ ਬੋਲਿਆ ਵੀ ਸਰੀਰ ਨਹੀਂ ਲੜਿਆ ਕਰਦੇ ਕਿ ਹੋ ਸਕਦਾ ਉਹਨਾਂ ਜ਼ਾਲਮਾਂ ਨੂੰ, ਉਹਨਾਂ ਹਾਕਮਾਂ ਨੂੰ ਮਾਣ ਹੋਏਗਾ ਕਿ ਸਾਡੇ 6-6 ਫੁੱਟ ਦੇ ਸਰੀਰ ਹੈ, ਉਹਨਾਂ ਹਾਕਮਾਂ ਨੂੰ ਮਾਣ ਹੋਏਗਾ ਕਿ ਸਾਡੇ 6.5 ਫੁੱਟ ਦੇ ਸਰੀਰ ਹੈ। ਪਰ ਜਦੋਂ ਜੰਗ ਦੇ ਮੈਦਾਨ ਵਿੱਚ ਲੜਨ ਦੀ ਗੱਲ ਆਈ ਤੇ ਬਾਬਾ ਬਚਿੱਤਰ ਸਿੰਘ ਵਰਗੀ ਮਹਾਨ ਸ਼ਖਸੀਅਤ ਕੇਸਰੀ ਚੰਦ ਦਾ ਸਿੱਧਾ ਜਾ ਕੇ ਮੁਕਾਬਲਾ ਕਰਦੇ ਤੇ ਉਹਨਾਂ ਦੇ ਭਰਾਤਾ ਬਾਬਾ ਉਦੇ ਸਿੰਘ, ਜਿਹੜੇ ਭਾਈ ਬਚਿੱਤਰ ਸਿੰਘ ਜੀ ਦੇ ਭਰਾ ਨੇ ਤੇ ਭਾਈ ਮਨੀ ਸਿੰਘ ਜੀ ਦੇ ਸਪੁੱਤਰ ਹਨ। ਇੱਥੇ ਕੌਣ ਲੜਿਆ? ਜਜ਼ਬਾ ਲੜਿਆ। ਜਦੋਂ ਆਪਾਂ ਗੁਰੂ ਸਵਾਰਿਓ ਚਮਕੌਰ ਸਾਹਿਬ ਦਾ ਜ਼ਿਕਰ ਕਰਦੇ ਹਾਂ ਨਾ, ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਇਸ ਚਮਕੌਰ ਪਿੰਡ ਦੇ ਵਿੱਚ ਦੂਜੀ ਵਾਰੀ ਆਏ ਆ। ਪਹਿਲੀ ਵਾਰੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਕੁਰੂਕਸ਼ੇਤਰ ਵਾਲੇ ਪਾਸੇ ਸਤਿਗੁਰੂ ਜੀ ਸਿੱਖੀ ਦਾ ਪ੍ਰਚਾਰ ਕਰਦੇ ਆ ਤੇ ਸਤਿਗੁਰੂ ਜੀ ਵਾਪਸ ਪਹੁੰਚੇ ਤੇ ਗਰੀਬ ਨਵਾਜ਼ ਜੀ ਨੇ ਇਸ ਚਮਕੌਰ ਪਿੰਡ ਦੇ ਵਿੱਚ ਆਰਾਮ ਫਰਮਾਇਆ, ਰੁਕੇ ਹੋਏ ਆ। ਸਿੰਘ ਵਾਰ-ਵਾਰ ਕਹਿ ਰਹੇ, ਪਾਤਸ਼ਾਹ ਜੀ, ਆਪਾਂ ਅਨੰਦਪੁਰ ਸਾਹਿਬ ਚੱਲੀਏ, ਆਪਣੇ ਕੋਲ ਹਥਿਆਰ ਬਹੁਤੇ ਨਹੀਂ ਹੈ, ਆਪਣੇ ਕੋਲੇ ਸਿੱਖ ਬਹੁਤੇ ਨਹੀਂ ਹੈ, ਤੇ ਜ਼ਾਲਮ ਵਾਰ-ਵਾਰ ਸਾਡੇ ਤੇ ਹਮਲਾ ਕਰਦਾ ਤੇ ਵਾਰ-ਵਾਰ ਸਾਡੇ ਤੇ ਪਿੱਛਾ ਕਰਦਾ ਗਰੀਬ ਨਵਾਜ਼, ਤੇ ਆਪਾਂ ਕਿਰਪਾ ਕਰੋ ਕਿ ਆਪਾਂ ਅਨੰਦਪੁਰ ਸਾਹਿਬ ਚੱਲੀਏ।
ਇਹ ਗੱਲ 1700 ਲਗਭਗ 2 ਦੀ ਹੈ। ਤੇ ਕਲਗੀਧਰ ਪਾਤਸ਼ਾਹ ਦੇ ਅਲਫਾਜ਼ ਸੁਣਿਓ। ਸਤਿਗੁਰੂ ਕਹਿੰਦੇ, ਨਹੀਂ ਸਿੰਘੋ, ਮੇਰਾ ਇੱਥੋਂ ਦਿਲ ਜਾਣ ਨੂੰ ਨਹੀਂ ਕਰਦਾ, ਕਿਉਂਕਿ ਮੈਂ ਕਿਸੇ ਦੀ ਉਡੀਕ ਕਰ ਰਿਹਾ ਵਾਂ। ਹੱਦ ਹੋ ਗਈ। ਗੁਰੂ ਸਾਹਿਬ ਕਿਹਦੀ ਉਡੀਕ ਕਰਨਾ ਚਾਹੁੰਦੇ ਵੀ ਇੱਥੇ ਪਿੱਛੇ ਫੌਜ ਲੱਗੀ ਹੋਈ ਹੈ, ਪਿੱਛੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਨ ਦੀਆਂ ਉਹਨਾਂ ਨੇ ਮਨ ਵਿੱਚ ਵਿਉਂਤਾਂ ਬਣਾ ਕੇ ਰੱਖੀਆਂ ਹੋਈਆਂ ਨੇ। ਤੇ ਗੁਰੂ ਸਾਹਿਬ ਕਹਿੰਦੇ, ਨਹੀਂ, ਮੈਂ ਇੱਥੇ ਕਿਸੇ ਦੀ ਉਡੀਕ ਕਰਦਾ ਵਾਂ। ਇਹ ਪਹਿਲੀ ਵਾਰੀ ਦੀ ਘਟਨਾ ਵਾ। ਉਹ ਪਤਾ ਉਡੀਕ ਕਿਹਦੀ ਸੀਗੀ? ਉਹ ਪੀਰ ਬੁੱਧੂ ਸ਼ਾਹ ਦਾ ਸਾਲਾ ਤੇ ਬੀਬੀ ਨਸ਼ੀਰਾਂ ਦਾ ਭਰਾ ਸੈਦ ਬੇਗ। ਜਦੋਂ ਇਹਨਾਂ ਲੋਕਾਂ ਨੂੰ ਪਤਾ ਲੱਗਦਾ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਚਮਕੌਰ ਪਿੰਡ ਵਿੱਚ ਰੁਕੇ ਹੋਏ ਆ, ਤੇ ਇਹਨਾਂ ਦੀ ਖੁਸ਼ੀ ਦੀ ਹੱਦ ਹੀ ਨਾ ਰਹੀ, ਬੜੇ ਖੁਸ਼ ਹੋ ਗਏ। ਇਹਨਾਂ ਆਖਿਆ, ਕਲਗੀਧਰ ਪਾਤਸ਼ਾਹ ਮਹਾਰਾਜ ਕਿਲ੍ਹਿਆਂ ਦੇ ਵਿੱਚ ਸਨ ਤੇ ਜਿਨ੍ਹਾਂ ਨੂੰ ਜਿੱਤਣਾ ਔਖਾ ਸੀ, ਹੁਣ ਤੇ ਕਿਲ੍ਹਿਆਂ ਤੋਂ ਬਾਹਰ ਹੋ ਗਏ, ਹੁਣ ਤੇ ਬੜੀ ਜਲਦੀ ਨਾਲ ਜਿੱਤ ਲਵਾਂਗੇ। ਤੇ ਨਾਲ ਕਿਸੇ ਨੇ ਸੁਨੇਹਾ ਲਾ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਫੌਜ ਵੀ ਬਹੁਤੀ ਨਹੀਂ ਹੈ, ਬਹੁਤੇ ਸਿੱਖ ਵੀ ਨਹੀਂ ਹੈ, ਹਥਿਆਰ ਵੀ ਬਹੁਤੇ ਨਹੀਂ ਹੈ। ਤੇ ਅਲਫ ਖਾਂ ਵਰਗੇ ਤੇ ਸੈਦ ਬੇਗ ਵਰਗੇ ਕਲਗੀਧਰ ਪਾਤਸ਼ਾਹ ਮਹਾਰਾਜ ਤੇ ਚੜ੍ਹ ਕੇ ਆਉਂਦੇ ਆ। 5-5 ਹਜ਼ਾਰ ਦੀ ਫੌਜ ਲੈ ਕੇ ਆਏ, ਮਤਲਬ 10,000 ਦੀ ਫੌਜ ਲੈ ਕੇ, 5000 ਅਲਫ ਖਾਂ ਲੈ ਕੇ ਆਇਆ ਤੇ ਪੰਜ ਖਾਂ ਜਿਹੜਾ ਵਾ, 5000 ਜਿਹੜੀ ਫੌਜ ਹੈ ਉਹ ਸੈਦ ਬੇਗ ਲੈ ਕੇ ਆਇਆ। ਅਲਫ ਖਾਂ ਕਲਗੀਧਰ ਪਾਤਸ਼ਾਹ ਮਹਾਰਾਜ ਨਾਲ ਲੜਨ ਵਾਸਤੇ ਅੱਗੇ ਵਧਿਆ, ਉਹਨੇ ਲਲਕਾਰਿਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਦੀ ਲਲਕਾਰ ਨੂੰ ਸਵੀਕਾਰ ਕਰ ਲਿਆ। ਤੇ ਇੱਕ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਖਾਸੀਅਤ ਬੜੀ ਵੱਡੀ ਸੀ, ਗੁਰੂ ਸਾਹਿਬ ਨੇ ਆਪ ਕਦੇ ਵੀ ਕਿਸੇ ਤੇ ਹਮਲਾ ਨਹੀਂ ਕੀਤਾ ਸੀ। ਇਤਿਹਾਸਕਾਰ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਨੇ ਲਗਭਗ 14 ਜੰਗਾਂ ਲੜੀਆਂ, ਪਰ 14 ਜੰਗਾਂ ਗੁਰੂ ਸਾਹਿਬ ਨੇ ਆਪ ਅੱਗੇ ਹੋ ਕੇ ਕਦੇ ਵੀ ਨਹੀਂ ਲੜੀਆਂ, ਕਿਸੇ ਤੇ ਹਮਲਾ ਨਹੀਂ ਕੀਤਾ ਗਾ। ਵੇਖੋ, ਆਪਾਂ ਇੱਕ ਕੱਲ੍ਹ ਬਚਨ ਪੜ੍ਹ ਰਹੇ ਸਾਂ, ਗੱਲ ਚੱਲਦੀ ਚੱਲਦੀ ਵਿੱਚੋਂ ਰੁਕ ਗਈ ਸੀਗੀ। ਗੁਰੂ ਸਾਹਿਬ ਦਾ ਇੱਕ ਬੜਾ ਪਾਵਨ ਬੋਲ ਹੈ ਕਿ ਦਿਆਲ ਪੁਰਖ ਬਖਸ਼ੰਦ, ਤੇ ਅੱਜ ਵੀ ਪਾਵਨ ਬੋਲ ਆਇਆ ਹੈ। ਸਤਿਗੁਰੂ ਕਹਿੰਦੇ ਨੇ, ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਈ ਵਸਾਇਆ। ਜਿਸ ਦੇ ਹਿਰਦੇ ਵਿੱਚ ਰੱਬ ਦਾ ਵਾਸਾ ਹੋਵੇ ਨਾ ਗੁਰੂ ਸਵਾਰਿਓ, ਯਕੀਨ ਕਰਕੇ ਜਾਣਿਓ, ਉਹ ਹਿਰਦਾ ਰੂਪੀ ਘਰ ਹਮੇਸ਼ਾ ਦਇਆ ਵਾਲਾ ਬਣ ਜਾਂਦਾ ਹੈ। ਮੈਂ ਹੈਰਾਨ ਹੁੰਨਾ, ਕਲਗੀਧਰ ਪਾਤਸ਼ਾਹ ਮਹਾਰਾਜ ਤੁਸੀਂ ਕਿੱਡੇ ਬਖਸ਼ੰਦ ਹੋ ਬਈ। ਸਤਿਗੁਰੂ ਕਿੰਨੀ ਤੁਸੀਂ ਬਖਸ਼ਿਸ਼ਾਂ ਕਰਨ ਵਾਲੇ ਹੋ, ਕਿੱਡਾ ਆਪ ਜੀ ਦਾ ਜਿਹੜਾ ਹਿਰਦਾ ਰੂਪੀ ਘਰ ਆ ਦਇਆ ਵਾਲਾ ਹੈ। ਐਵੇਂ ਨਹੀਂ ਸਤਿਗੁਰੂ ਦੇ ਪਾਵਨ ਬੋਲ ਅਸੀਂ ਪੜ੍ਹਦੇ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨਾ ਕਬਹੂੰ ਝੂਰੀਐ। ਮੇਰਾ ਗੁਰੂ ਕਿੱਡਾ ਵੱਡਾ ਦਿਆਲੂ ਹੈ। ਜ਼ਾਲਮ ਵਾਰ-ਵਾਰ ਹਮਲਾ ਕਰ ਰਹੇ ਆ, ਵਾਰ-ਵਾਰ ਗੁਰੂ ਸਾਹਿਬ ਜੀ ਨੂੰ ਖਤਮ ਕਰਨ ਦੀਆਂ, ਸਿੰਘਾਂ ਨੂੰ ਖਤਮ ਕਰਨ ਦੀਆਂ ਵਿਉਂਤਾਂ ਬਣਾ ਰਹੇ ਆ, ਕਾਲੇ ਮਨਸੂਬੇ ਆਪਣੇ ਮਨ ਵਿੱਚ ਤਿਆਰ ਕਰ ਰਹੇ ਆ। ਅਲਫ ਖਾਂ ਚੜ੍ਹ ਕੇ ਆਇਆ, ਸਤਿਗੁਰੂ ਨੇ ਉਹਦਾ ਜਵਾਬ, ਇੱਟ ਦਾ ਜਵਾਬ ਪੱਥਰ ਨਾਲ ਦਿੱਤਾ। ਸੈਦ ਬੇਗ ਅੱਗੇ ਵਧਿਆ। ਇਹ ਸੈਦ ਬੇਗ ਉਹ ਹੈ, ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਫੜਨ ਵਾਸਤੇ ਜਾਂ ਮਾਫੀ ਚਾਹੁਣਾ ਖਤਮ ਕਰਨ ਵਾਸਤੇ ਅੱਗੇ ਵਧਿਆ ਸੀ। ਦੋ ਹੀ ਗੱਲਾਂ ਸੀ ਵੀ ਜਾਂ ਤੇ ਅਸੀਂ ਖਤਮ ਕਰ ਦਾਂਗੇ ਜਾਂ ਪਕੜ ਕੇ ਲਿਆਵਾਂਗੇ। ਤੇ ਇਹਦੇ ਮਨ ਵਿੱਚ ਇੱਕ ਫੈਸਲਾ ਆਇਆ ਕਿ ਮੇਰੀ ਜਿਹੜੀ ਭੈਣ ਆ ਨਸ਼ੀਰਾ, ਉਹ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਬਹੁਤ ਜ਼ਿਆਦਾ ਖਿਦਮਤ ਕਰਦੀ, ਬਹੁਤ ਸੇਵਾ ਕਰਦੀ ਹੈ, ਸੇਵਕ ਹੈ, ਤੇ ਕਿਉਂ ਨਾ ਜਾ ਕੇ ਮੈਂ ਇੱਕ ਵਾਰ ਉਹਨੂੰ ਸੁਨੇਹਾ ਲਾਵਾਂ ਤੇ ਉਹਨੂੰ ਵੀ ਪਤਾ ਲੱਗੇ ਕਿ ਮੇਰਾ ਭਰਾ ਕਲਗੀਧਰ ਪਾਤਸ਼ਾਹ ਵਾਲੇ ਪਾਸੇ ਵਧ ਰਿਹਾ ਵਾ। ਤੇ ਜਦੋਂ ਸੈਦ ਬੇਗ ਨੂੰ ਤੱਕਿਆ, ਪਿੱਛੇ ਉਹਨੇ ਆਪਣੀ ਸੈਨਿਕ ਦੇਖੀ, ਆਪਣੇ ਭਰਾ ਦੇ ਨਾਲ 5000 ਉਹਨੇ ਸੈਨਿਕਾਂ ਦੇਖੀਆਂ ਤੇ ਉਹਨੇ ਪੁੱਛਿਆ, ਕਹਿਣ ਲੱਗੀ, ਭਰਾਤਾ, ਇੰਨੇ ਪਠਾਨ ਲੈ ਕੇ, ਇੰਨੇ ਤੂੰ ਰਾਜੇ ਲੈ ਕੇ, ਇੰਨੀ ਸੈਨਿਕ ਲੈ ਕੇ ਕਿੱਥੇ ਜਾ ਰਿਹਾ? ਉਹਨੇ ਆਖਿਆ, ਮੈਂ ਤੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਫੜਨ ਲੱਗਿਆ ਵਾਂ। ਵੇਖੋ, ਉੱਥੇ ਫਿਰ ਨਸ਼ੀਰਾ ਨੇ ਇੱਕ ਅਰਦਾਸ ਕੀਤੀ ਸੀ, ਕਲਗੀਧਰ ਪਾਤਸ਼ਾਹ ਮਹਾਰਾਜ, ਤੇਰੇ ਬਚਨ ਹੈ, ਤੂੰ ਤਾਰਦਾ ਵੀ ਹੈ ਤੇ ਤੂੰ ਮਾਰਦਾ ਵੀ ਹੈ। ਹੋ ਸਕਦਾ ਤੂੰ ਬੜਿਆਂ ਨੂੰ ਮਾਰਿਆ ਹੋਏਗਾ, ਪਰ ਅੱਜ ਮੈਂ ਤੇਰੇ ਚਰਨਾਂ 'ਚ ਇੱਕ ਅਰਦਾਸ ਕਰਦੀ ਹਾਂ, ਸਤਿਗੁਰੂ ਜੀ, ਜੇ ਮੇਰਾ ਭਰਾ ਤੁਹਾਡੇ ਸਾਹਮਣੇ ਆ ਗਿਆ ਸੈਦ ਬੇਗ, ਇਹਨੂੰ ਮਾਰਿਓ ਨਾ, ਇਹਨੂੰ ਤਾਰ ਦਿਓ। ਵੇਖੋ, ਉੱਥੇ ਸੰਗਤ ਹੋਈ, ਗੁਰੂ ਦੀਆਂ ਵਿਚਾਰਾਂ ਹੋਈਆਂ ਤੇ ਉਸ ਗੁਰੂ ਦੀਆਂ ਵਿਚਾਰਾਂ ਨੇ ਇਸ ਸੈਦ ਬੇਗ ਦਾ ਜੀਵਨ ਪਲਟ ਕੇ ਰੱਖ ਦਿੱਤਾ ਸੀਗਾ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਸੰਗਤ ਤੋਂ ਜੀਵਨ ਵਿੱਚ ਮੈਲ ਬਣ ਜਾਂਦੀ ਹੈ, ਪਰ ਅੱਜ ਬਣੀ ਹੋਈ ਮੈਲ ਸੰਗਤ ਨੇ ਖਤਮ ਕਰ ਦਿੱਤੀ। ਗੁਰੂ ਦੀ ਵਡਿਆਈ, ਗੁਰੂ ਦਾ ਪ੍ਰਤਾਪ, ਗੁਰੂ ਦੀ ਰੋਸ਼ਨੀ, ਗੁਰੂ ਦਾ ਗਿਆਨ। ਐਵੇਂ ਨਹੀਂ ਬਚਨ ਲਿਖਿਆ ਬਾਣੀ 'ਚ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਆਖਰਕਾਰ ਸੈਦ ਬੇਗ ਅੱਗੇ ਆਇਆ, ਵਧਿਆ। ਹੁਣ ਇਹਦੇ ਅੰਦਰ ਇੱਕ ਨਿਮਰਤਾ ਦੀ ਮੂਰਤ ਖੜੀ ਹੋ ਗਈ, ਪਿਆਰ ਦੀ ਝਲਕ ਜਿਹੜੀ ਸੀ ਉਹ ਉਜਾਗਰ ਹੋ ਗਈ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਤੀ ਪਿਆਰ ਪੈਦਾ ਹੋ ਗਿਆ, ਸ਼ਰਧਾ ਪੈਦਾ ਹੋ ਗਈ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਜਾਣਦੇ ਸਨ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਇਸੇ ਕਰਕੇ ਕਹਿੰਦੇ ਸਨ ਆਪਣੇ ਸਿੱਖਾਂ ਨੂੰ ਕਿ ਮੈਂ ਕਿਸੇ ਦੀ ਉਡੀਕ ਕਰ ਰਿਹਾ, ਮੈਂ ਕਿਸੇ ਦਾ ਇੰਤਜ਼ਾਰ ਕਰ ਰਿਹਾ ਵਾਂ। ਤੇ ਸਤਿਗੁਰੂ ਦੇ ਸਾਹਮਣੇ ਜਦੋਂ ਸੈਦ ਬੇਗ ਆਇਆ ਤੇ ਸਤਿਗੁਰੂ ਨੇ ਸ਼ਮਸ਼ੀਰ ਕੱਢੀ ਨਾ, ਤੇ ਸੈਦ ਬੇਗ ਉੱਚੀ ਉੱਚੀ ਰੌਲਾ ਪਾਉਣ ਲੱਗ ਪਿਆ, ਕਹਿਣ ਲੱਗਾ, ਕਲਗੀਧਰ ਪਾਤਸ਼ਾਹ ਵੇਖਿਓ, ਸੈਦ ਬੇਗ ਤੇ ਵਾਰ ਨਾ ਕਰਿਓ। ਅਲਫ ਖਾਂ ਕਹਿੰਦਾ, ਉਹ ਡਰ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ? ਕਹਿੰਦਾ, ਹਾਂ, ਬਿਲਕੁਲ ਡਰ ਗਿਆ ਮੈਂ, ਕਿਉਂਕਿ ਮੈਂ ਇਸ ਘਰ ਦਾ ਬਚਨ ਪੜ੍ਹ ਲਿਆ ਵਾ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਣ। ਮੇਰੇ ਅੰਦਰ ਐਸੀ ਗੁਰੂ ਨੇ ਜਿਹੜੀ ਕਿਰਪਾ ਕੀਤੀ ਹੈ। ਕਹਿਣ ਲੱਗੇ, ਮੈਂ ਡਰ ਗਿਆ ਵਾਂ, ਬਿਲਕੁਲ ਡਰ ਗਿਆ ਵਾਂ, ਪਰ ਮੈਂ ਗੁਰੂ ਦਾ ਭੈ ਮੰਨਿਆ ਵਾਂ। ਮੈਂ ਦੁਨੀਆ ਦਾ ਡਰ ਛੱਡ ਦਿੱਤਾ, ਪਰ ਆਪਣੇ ਗੁਰੂ ਦਾ ਭੈ ਮੰਨ ਲਿਆ ਜੀਵਨ ਦੇ ਵਿੱਚੋਂ। ਮੇਰੇ ਗੁਰੂ ਨੇ ਸਬਕ ਸਿਖਾਤਾ, ਅਲਫ ਖਾਂ, ਤੇਰੇ ਵਰਗਿਆਂ ਤੋਂ ਹੁਣ ਡਰਨਾ ਨਹੀਂਗਾ ਮੈਂ। ਬੇਸ਼ੱਕ ਤੂੰ ਮੇਰੇ ਨਾਲ ਆਇਆ ਸੀ, ਪਰ ਤੇਰੇ ਵਰਗਿਆਂ ਦਾ ਡਰ ਮੈਂ ਖਤਮ ਕਰ ਦਿੱਤਾ ਵਾ। ਮੈਂ ਆਪਣੇ ਮਨ ਵਿੱਚ ਡਰ ਰੱਖਿਆ ਗੁਰੂ ਦਾ, ਗੁਰੂ ਦਾ ਅਦਬ ਰੱਖਿਆ, ਗੁਰੂ ਦਾ ਭੈ ਰੱਖਿਆ ਵਾ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਸੈਦ ਖਾਂ ਕਹਿੰਦਾ, ਪਾਤਸ਼ਾਹ ਜੀ, ਵਾਰ ਨਾ ਕਰਿਓ। ਤੇ ਅਲਫ ਖਾਂ ਕਹਿੰਦਾ, ਡਰ ਗਿਆ? ਕਹਿੰਦਾ, ਡਰਿਆ ਇਸ ਗੱਲ ਤੋਂ ਨਹੀਂ ਕਿ ਇਹ ਸੈਦ ਖਾਂ ਨੇ ਮਰ ਜਾਣਾ ਵਾ, ਡਰਿਆ ਇਸ ਗੱਲ ਤੋਂ ਕਿ ਕਲਗੀਧਰ ਪਾਤਸ਼ਾਹ ਮਹਾਰਾਜ, ਜਿਹੜੀ ਅੰਦਰ ਤਸਵੀਰ ਬਣੀ ਹੈ ਨਾ, ਉਹ ਤਸਵੀਰ ਤੁਹਾਡੀ ਬਣੀ ਹੋਈ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਆਪ ਤਲਵਾਰ ਚਲਾਓ, ਸ਼ਮਸ਼ੀਰ ਚਲਾਓ ਤੇ ਮੇਰੇ ਸਰੀਰ ਦੇ ਦੁਫਾੜ ਕਰ ਦਓ। ਕਲਗੀਧਰ ਪਾਤਸ਼ਾਹ, ਮੈਨੂੰ ਇਸ ਸਰੀਰ ਦਾ ਖੌਫ ਨਹੀਂ ਹੈ, ਸਰੀਰ ਦਾ ਡਰ ਨਹੀਂ ਹੈ, ਮੈਨੂੰ ਡਰ ਇਸ ਗੱਲ ਦਾ ਹੈ ਕਿ ਜਿਹੜੇ ਮੇਰੇ ਅੰਦਰ ਬੈਠੀ ਤਸਵੀਰ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਕਿਤੇ ਉਹ ਦੋ ਟੁਕੜੇ ਨਾ ਹੋ ਜਾਵੇ। ਤੇ ਉਸੇ ਵਕਤ ਸੈਦ ਬੇਗ ਵਰਗੇ ਹਥਿਆਰ ਸੱਟ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਮੁਰੀਦ ਬਣ ਗਏ ਸਨ। ਇੱਥੇ ਬਸ ਨਹੀਂ ਹੈ। ਕਦੇ ਪੀਰ ਬੁੱਧੂ ਸ਼ਾਹ ਦਾ ਇਤਿਹਾਸ ਪੜ੍ਹ ਕੇ ਦੇਖੋ, ਭੰਗਾਣੀ ਦੀ ਜਦੋਂ ਜੰਗ ਹੁੰਦੀ ਹੈ ਨਾ, ਤੇ ਭੰਗਾਣੀ ਦੀ ਜੰਗ ਦੇ ਵਿੱਚ ਪੀਰ ਬੁੱਧੂ ਸ਼ਾਹ ਆਪਣੇ ਪਠਾਣ ਗੁਰੂ ਸਾਹਿਬ ਜੀ ਨੂੰ ਭੇਟਾ ਕਰਦਾ ਹੈ, ਸਤਿਗੁਰੂ ਦੇ ਸਾਹਮਣੇ ਰੱਖਦਾ, ਸਤਿਗੁਰੂ ਜੀ ਆਹ ਤੁਹਾਨੂੰ ਦੇ ਦਿੱਤੇ ਆ। ਆਪਣੇ ਜਿਹੜੇ ਚਾਰ ਪੁੱਤਰ ਹੈ ਉਹ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਲੈ ਆਉਂਦਾ ਹੈ ਤੇ ਚਾਰੇ ਪੁੱਤਰਾਂ ਦੇ ਵਿੱਚੋਂ ਦੋ ਪੁੱਤਰ ਸ਼ਹੀਦ ਹੋ ਜਾਂਦੇ ਹੈ। ਇਸੇ ਹੀ ਭੰਗਾਣੀ ਦੀ ਜੰਗ ਦੇ ਵਿੱਚ ਯਾਦ ਰੱਖਿਓ, ਬੀਬੀ ਵੀਰੋ ਜਿਹੜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਭੂਆ ਲੱਗਦੀ ਹੈ, ਉਸ ਬੀਬੀ ਵੀਰੋ ਦੇ ਪੰਜ ਪੁੱਤਰ ਵੀ ਭੰਗਾਣੀ ਦੀ ਜੰਗ ਦੇ ਵਿੱਚ ਸ਼ਾਮਲ ਹੁੰਦੇ ਆ। ਤੇ ਯਾਦ ਰੱਖਿਓ, ਇਹ ਉਹਨਾਂ ਦੀ ਗੱਲ ਹੈ ਜਿਨ੍ਹਾਂ ਨੇ ਆਪਣਾ ਜਜ਼ਬਾ ਗੁਰੂ ਦੇ ਆਸ਼ੇ ਅਨੁਸਾਰ ਜੀਆ ਹੈ। ਇਸੇ ਤਰ੍ਹਾਂ ਅੱਜ ਦਾ ਜੋ ਸਾਡਾ ਇਤਿਹਾਸਕ ਦਿਹਾੜਾ ਹੈ, ਭਾਈ ਸਾਹਿਬ ਭਾਈ ਸੰਗਤ ਸਿੰਘ, ਇਹ ਉਦੋਂ ਦੀ ਘਟਨਾ ਵਾਪਰੀ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਭਾਈ ਦਇਆ ਸਿੰਘ ਨੇ ਪਹਿਲਾਂ ਬੇਨਤੀ ਕੀਤੀ ਸੀ, ਪਰ ਸਤਿਗੁਰੂ ਨੇ ਆਖਿਆ, ਨਹੀਂ, ਮੈਂ ਵੀ ਸ਼ਹੀਦ ਹੋ ਕੇ ਜਾਵਾਂਗਾ, ਮੇਰਾ ਜਿੱਥੇ ਅਜੀਤ ਸ਼ਹੀਦ ਹੋਇਆ, ਮੈਂ ਵੀ ਕੁਰਬਾਨ ਹੋ ਕੇ ਜਾਵਾਂਗਾ। ਉਹਨਾਂ ਆਖਿਆ, ਪਾਤਸ਼ਾਹ ਤੁਸੀਂ ਚਲੇ ਜਾਓ, ਅਸੀਂ ਫਰਿਆਦ ਕਰਦੇ, ਬੇਨਤੀ ਕਰਦੇ ਹਾਂ, ਕਿਉਂਕਿ ਜੇਕਰ ਬਾਗ ਦਾ ਮਾਲੀ ਜੀਵਤ ਰਹੇਗਾ, ਅਨੇਕਾਂ ਬਾਗ ਤਿਆਰ ਹੋ ਜਾਣਗੇ, ਪਰ ਗਰੀਬ ਨਵਾਜ ਜੇ ਬਾਗ ਦੇ ਮਾਲੀ ਨੂੰ ਕੁਛ ਹੋ ਜਾਵੇ ਤੇ ਬਾਗ ਕਿੱਥੋਂ ਤਿਆਰ ਹੋਏਗਾ? ਸਤਿਗੁਰੂ ਨੇ ਆਖਿਆ, ਨਹੀਂ, ਮੈਂ ਕੁਰਬਾਨ ਹੋਵਾਂਗਾ। ਆਖਰਕਾਰ ਫਿਰ ਭਾਈ ਦਇਆ ਸਿੰਘ ਨੇ ਆਪਣੇ ਨਾਲ ਹੋਰ ਚਾਰ ਸਿੰਘ ਇਕੱਠੇ ਕੀਤੇ ਤੇ ਹੁਣ ਇੱਕ ਲਫ਼ਜ਼ ਆਖਿਆ, ਕਹਿਣ ਲੱਗੇ, ਹੁਣ ਤੁਹਾਨੂੰ ਖਾਲਸਾ ਬੇਨਤੀ ਨਹੀਂ ਕਰਦਾ, ਹੁਣ ਤੁਹਾਨੂੰ ਖਾਲਸਾ ਹੁਕਮ ਕਰਨ ਲੱਗਿਆ ਕਿ ਤੁਸੀਂ ਗੜ੍ਹੀ ਛੱਡ ਕੇ ਜਾਓ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਫਿਰ ਆਪਣੀ ਕਲੰਗੀ, ਆਪਣੀ ਪੁਸ਼ਾਕ ਭਾਈ ਸੰਗਤ ਸਿੰਘ ਜੀ ਨੂੰ ਦੇ ਦਿੱਤੀ। ਤੇ ਬਿਲਕੁਲ ਏਦਾਂ ਹੀ ਜ਼ਾਲਮਾਂ ਨੂੰ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਮਮਟੀ ਤੇ ਖੜੇ ਕਲਗੀਧਰ ਪਾਤਸ਼ਾਹ ਮਹਾਰਾਜ ਹਨ। ਤੇ ਉਹ ਗੁਰੂ ਕਾ ਯੋਧਾ ਉਹਨਾਂ ਜ਼ਾਲਮਾਂ ਦੇ ਨਾਲ ਲੜਦਾ ਹੋਇਆ ਅੱਜ ਦੇ ਦਿਨ ਸ਼ਹਾਦਤ ਦਾ ਜਾਮ ਪੀਤਾ। ਗੁਰੂ ਸਾਹਿਬ ਕਿਰਪਾ ਕਰਨ, ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਮੇਰੇ ਮਾਲਕ ਕਿਰਪਾ ਕਰਨ, ਅਸੀਂ ਵੀ ਆਪਣਾ ਜਿਹੜਾ ਜੀਵਨ ਹੈ ਉਹਨਾਂ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਉਹਨਾਂ ਦੇ ਅਨੁਸਾਰ ਜੀ ਲਈਏ। ਗੁਰੂ ਸਾਹਿਬ ਕਿਰਪਾ ਕਰਨ, ਹੋਈਆਂ ਗਲਤੀਆਂ ਦੀ ਖਿਮਾ। ਆਓ ਸਤਿਕਾਰਯੋਗ ਸਿੰਘ ਸਾਹਿਬਾਨ ਜੀ ਦੇ ਪਾਸੋਂ ਅੱਜ ਦੀਵਾਨ ਦੀ ਹਾਜ਼ਰੀ ਸ਼ਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।